Jan Hetaishi, टीआरपी नहीं, भरोसा आपका।
ਮੇਰਾ ਨਾਮ ਰਜੇਸ਼ ਕੁਮਾਰ ਆ ਜੀ। ਮੈਂ ਡੇਰਾ ਮੈਂ ਡੇਰਾ ਬਸੀ ਤੋਂ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰੀ ਬਿਟੀਆ ਦਾ ਆਪਰੇਸ਼ਨ ਕੀਤਾ ਸੀ ਨੱਕ ਦਾ, ਤੇ ਇਹਨਾਂ ਨੇ ਮੇਰੀ ਕੁੜੀ ਦਾ ਕਤਲ ਕਰ ਦਿੱਤਾ ਜੀ। ਉਸ 'ਚ ਉਹ ਛੋਟੇ ਜਿਹੇ ਆਪਰੇਸ਼ਨ 'ਚ ਜੀ ਕਤਲ ਕਰ ਦਿੱਤਾ, ਗਲਤ ਟ੍ਰੀਟਮੈਂਟ ਕਰਕੇ ਜੀ। ਬਾ ਹੁਣ ਜੇ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ ਜੀ, ਮੈਂ ਇੱਥੇ ਹੀ ਮਰਾਂਗਾ ਗੇਟ ਕੋਲ।
ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ?
ਇਹ ਬੰਦ ਹੋਣਾ ਚਾਹੀਦਾ ਜੀ, ਇਹ ਮੌਤ ਦਾ ਦੁਕਾਨ, ਇਹ ਮੌਤ ਦੀ ਦੁਕਾਨ ਬੰਦ ਹੋਣੀ ਚਾਹੀਦੀ ਹੈ, ਡਾਕਟਰ ਗ੍ਰਿਫਤਾਰ ਹੋਣਾ ਚਾਹੀਦਾ ਜੀ।
ਦੇਖੋ, ਅਸੀਂ ਗੁੜੀਆ ਨੂੰ ਨਾ ਇੱਕ ਛੋਟੇ ਜਿਹੇ ਆਪਰੇਸ਼ਨ, ਨੱਕ ਦੀ ਹੱਡੀ ਦੇ ਛੋਟੇ ਜਿਹੇ ਆਪਰੇਸ਼ਨ ਵਾਸਤੇ ਬਾਈ ਤਰੀਕ ਨੂੰ ਇੱਥੇ ਐਡਮਿਟ ਕਰਾਇਆ ਸੀ ਤੇ ਨਾਲ ਹੀ ਅ, ਪਤਾ ਨਹੀਂ ਕੀ ਕਰਿਆ ਇਹਨੇ ਕੀ ਨਹੀਂ, ਦੋ ਘੰਟੇ ਦੋ ਤਿੰਨ ਘੰਟੇ ਆਪਰੇਸ਼ਨ ਚ ਲਗਾਏ ਤੇ ਉਸ ਤੋਂ ਬਾਅਦ ਤੇਈ ਤਰੀਕ ਨੂੰ ਇਹਨਾਂ ਨੇ ਡਿਸਚਾਰਜ ਕਰਤਾ, ਜਦਕਿ ਅਸੀਂ ਪਹਿਲਾਂ ਵੀ ਦੱਸਿਆ ਹੋਇਆ ਸੀ, ਇਸ ਸੰਬੰਧੀ ਕੰਪਲੇਂਟਾਂ ਵੀ ਸਾਰੀ ਪਰਸੋਂ ਹੀ ਦੇ ਚੁੱਕੇ ਸੀ। ਸਾਡੀ ਬੇਟੀ ਦੀ ਮੌਤ ਹੋ ਗਈ ਤੇ ਉਸ ਦਿਨ ਵੀ ਕੁੜੀ ਦੀ ਹਾਲਤ ਬਿਲਕੁਲ ਠੀਕ ਨਹੀਂ ਸੀ ਤੇ ਪੂਰਾ ਨੀਚੇ ਦਾ ਪਾਸਾ ਉਹਦਾ ਸੁੰਨ ਸੀ ਕੁੜੀ ਦਾ। ਤੇ ਇਹਨਾਂ ਨੇ ਕਿਹਾ ਕਿ ਵੈਸੇ ਹੀ ਕੋਈ ਛੋਟੀ ਜਿਹੀ ਪ੍ਰੋਬਲਮ ਹੈ, ਗੈਸਟਰੋ ਗੈਸ ਗੂਸ ਦੀ ਪ੍ਰੋਬਲਮ ਹੈ, ਦੂਰ ਹੋ ਜਾਏਗੀ, ਤੁਸੀਂ ਜਾਓ, ਕੋਈ ਗੱਲ ਨਹੀਂ। ਅਸੀਂ ਘਰ ਗਏ, ਅਸੀਂ ਦੁਬਾਰਾ ਦੱਸਿਆ ਕਿ ਕੁੜੀ ਦੀ ਤਬੀਅਤ ਖਰਾਬ ਹੁੰਦੀ ਜਾ ਰਹੀ ਹੈ। ਇਹਨਾਂ ਨੇ ਸਾਨੂੰ ਇੱਕ ਮੈਡੀਸਨ ਦਿੱਤੀ ਕਿ ਤੁਸੀਂ ਦਰਦ ਨਿਵਾਰਕ ਦਵਾਈ ਦੇਣੀ ਹੈ ਬਸ ਇੱਕ ਤੇ ਠੀਕ ਹੈ, ਨਹੀਂ ਤਾਂ ਚੌਵੀ ਤਰੀਕ ਨੂੰ ਸਵੇਰੇ ਤੁਸੀਂ ਵਾਪਸ, ਕੱਲ੍ਹ ਨੂੰ ਸਵੇਰੇ ਤੁਸੀਂ ਵਾਪਸ ਹਸਪੀਟਲ ਚਲੇ ਆਇਓ। ਤੇ ਅਸੀਂ ਸਵੇਰੇ ਫੇਰ ਦੁਬਾਰਾ, ਜਦ ਕੁੜੀ ਦੀ ਰਾਤ ਨੂੰ ਸਾਹ ਆਉਣਾ ਵੀ ਬੰਦ ਹੋ ਗਿਆ, ਤੇ ਸਵੇਰੇ ਦੁਬਾਰਾ ਹਸਪੀਟਲ ਲੈ ਕੇ ਆਏ ਤੇ ਨਾਲ ਹੀ ਇਹਨਾਂ ਨੇ ਸਾਨੂੰ ਬਿਲਕੁਲ ਗੱਲ ਕਰੇ ਬਿਨਾਂ ਨਾਲ ਹੀ ਇਹਨਾਂ ਨੇ ਕਿਹਾ ਵੀ ਇਹ ਹਸਪੀਟਲ 'ਚ ਅਸੀਂ ਆਪਣੇ ਹਸਪੀਟਲ ਤੋਂ ਕਿਸੇ ਦੂਜੇ ਹਸਪੀਟਲ 'ਚ, ਪਟਿਆਲਾ ਹਾਰਟ ਹਸਪੀਟਲ ਹੈ, ਉੱਥੇ ਅਸੀਂ ਜਿਹੜੀ ਹੈ ਕੁੜੀ ਨੂੰ ਰੈਫਰ ਕਰ ਰਹੇ ਹਾਂ। ਤੇ ਅਸੀਂ ਕਿਹਾ ਵੀ ਵੀ ਕਿਸ ਤਰ੍ਹਾਂ ਕੀ ਕੀ ਪ੍ਰੋਬਲਮ ਹੋਈ ਹੈ? ਉਹ ਕਹਿੰਦੇ ਨਹੀਂ ਵੀ ਕੋਈ ਗੱਲ ਨਹੀਂ, ਉਹ ਵੀ ਸਾਡੇ ਹੀ ਅ, ਨਾਲ ਦੇ ਹੀ ਹੈ ਤੇ ਕੁਝ ਇਲਾਜ ਹੈ ਜਿਹੜੇ ਉੱਥੇ ਪੋਸੀਬਲ ਹੈ ਉੱਥੇ। ਤੇ ਇੰਨੀ ਜਲਦੀ ਚ ਕੁੜੀ ਦੀ ਹਾਲਤ ਨੂੰ ਦੇਖ ਕੇ ਅਸੀਂ ਵੀ ਕੀ ਕਹਿੰਦੇ, ਅਸੀਂ ਨਾਲ ਦੀ ਨਾਲ ਇਹਨਾਂ ਦੀ ਸਲਾਹ ਤੇ ਇਹਨਾਂ ਦੇ ਰੈਫਰ ਰੈਫਰਲ ਤੇ ਅਸੀਂ ਉੱਥੇ ਲੈ ਗਏ ਤੇ ਨਾਲ ਹੀ ਉੱਥੇ ਗੁੜੀਆ ਦੀ ਡੈਥ ਹੋ ਗਈ। ਤੇ ਉੱਥੇ ਸਾਡੇ ਡਾਕਟਰਾਂ ਨੇ ਬਿਲਕੁਲ ਸਪਸ਼ਟ ਤੌਰ ਤੇ ਦੱਸਿਆ, ਪਟਿਆਲਾ ਹਾਰਟ ਹਸਪੀਟਲ ਵਾਲਿਆਂ ਨੇ, ਕਿ ਇਹ ਸਿੱਧੇ ਤੌਰ ਤੇ ਇਹਨਾਂ ਦੀ ਕੋਈ ਗਲਤ ਇਲਾਜ ਦੇ ਕਾਰਨ ਕੁੜੀ ਦੇ ਸਾਰੇ ਆਰਗਨਸ ਫੇਲ ਹੋ ਚੁੱਕੇ ਨੇ ਤੇ ਸਾਡੇ ਕੋਲ ਬੜੀ ਸੀਰੀਅਸ ਹਾਲਾਤ ਚ ਆਈ ਹੈ ਤੇ ਹੁਣ ਕੁੜੀ ਨੂੰ ਬਚਾਉਣਾ ਲਗਭਗ ਨਾਮੁਮਕਿਨ ਸੀ। ਅਸੀਂ ਫਿਰ ਵੀ ਆਪਣੇ ਵੱਲੋਂ ਜ਼ੋਰ ਲਾਇਆ ਤੇ ਅਸੀਂ ਫਿਰ ਇਹਨਾਂ ਨਾਲ ਇਸ ਤੋਂ ਬਾਅਦ ਜਦੋਂ ਅਸੀਂ ਕੰਪਲੇਂਟ ਦਿੱਤੀ ਤੇ ਸਾਰੀ ਅਜੇ ਵੀ ਅ, ਸਾਡੀ ਬੇਟੀ ਦੀ ਰਜਿੰਦਰਾ ਹਸਪੀਟਲ 'ਚ ਬੋਡੀ ਪੜੀ ਹੈ ਪੋਸਟਮਾਰਟਮ ਵਾਸਤੇ। ਕੱਲ੍ਹ ਛੁੱਟੀ ਦੇ ਕਾਰਨ ਨਹੀਂ ਹੋ ਸਕਿਆ ਤੇ ਅੱਜ ਅਸੀਂ ਮਾਣਯੋਗ ਮੈਡੀਕਲ ਸਰਜਨ ਨੂੰ ਵੀ ਰਿਕੁਐਸਟ ਦਿੱਤੀ ਹੈ ਤੇ ਅਰਜੀ ਦਿੱਤੀ ਹੈ ਕਿ ਪ੍ਰੋਪਰ ਬੋਰਡ ਨਾਲ ਤੇ ਵੀਡੀਓਗ੍ਰਾਫੀ ਕਰਾ ਕੇ ਕੁੜੀਆਂ ਦਾ ਪੋਸਟਮਾਰਟਮ ਕਰਾਇਆ ਜਾਏ ਤੇ ਇਸ ਹਤਿਆਰੇ ਡਾਕਟਰ ਨੂੰ, ਇਹ ਮਿਹਰ ਹਸਪਤਾਲ ਦੇ ਅੱਗੇ ਅਸੀਂ ਅੱਜ ਧਰਨਾ ਲਾਇਆ ਹੋਇਆ ਹੈ, ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਪੁਰਾਣਾ ਵੀ ਪੁਰਾਣੇ ਵੀ ਅਸੀਂ ਸੋਸ਼ਲ ਮੀਡੀਆ ਤੇ ਕੰਟੈਕਟਸ ਹੁਣ ਬਾਅਦ ਚ ਦੇਖੇ ਤੇ ਬਾਅਦ ਚ ਸਮਝ ਆਉਂਦੀ ਹੈ ਤੇ ਕਿੰਨੇ ਹੀ ਕਿੰਨੇ ਹੀ ਪਹਿਲਾਂ ਵੀ ਹੱਤਿਆ, ਇੱਕ ਤਰ੍ਹਾਂ ਤੋਂ ਹੱਤਿਆਵਾਂ ਹੀ ਡੈੱਡ ਕਿੰਨੇ, ਇੱਕ ਲੇਡੀ ਦੀ ਤੇ ਇੱਕ ਉਸ ਤੋਂ ਪਹਿਲਾਂ ਇੱਕ ਹੋਰ, ਸੋਸ਼ਲ ਮੀਡੀਆ ਤੇ ਤੁਸੀਂ ਆਪ ਵੀ ਦੇਖੋ ਤੇ ਕਿੰਨੀ ਮੌਤਾਂ ਜਿਹੜੀ ਇੱਥੇ ਲਾਪਰਵਾਹੀ ਦੇ ਕਾਰਨ ਹੋ ਚੁੱਕੀਆਂ ਨੇ।
ਬੰਦ ਕੀਤਾ ਜਾਏ, ਗ੍ਰਿਫਤਾਰ ਕੀਤਾ ਜਾਏ।
ਤੇ ਸਿੱਧੇ ਤੌਰ ਤੇ ਡਾਕਟਰ ਕਾਤਲ ਹੈ, ਇਹ ਕੋਈ ਡਾਕਟਰ ਨਹੀਂ, ਇਹ ਕਾਤਲ ਹੈ। ਤੇ ਅਸੀਂ ਇਨਸਾਫ ਮੰਗਦੇ ਹਾਂ ਕਿਉਂਕਿ ਸਿਹਤ ਮੰਤਰੀ, ਮਾਣਯੋਗ ਸਿਹਤ ਮੰਤਰੀ ਵੀ ਪੰਜਾਬ ਸਰਕਾਰ ਦੇ ਇਸੇ ਹਲਕੇ ਤੋਂ ਹੈ, ਪਟਿਆਲੇ ਤੋਂ ਹੈ, ਤੇ ਉਹਨਾਂ ਦੇ ਨੱਕ ਦੇ ਹੇਠ ਬਿਲਕੁਲ ਇਹ ਗਲਤ ਕੰਮ ਚੱਲ ਰਹੇ ਹੈ। ਤੇ ਹੁਣ ਸਾਡੀ ਇੱਕ ਚੌਵੀ ਸਾਲਾਂ ਦੀ ਹੱਸਦੀ ਖੇਲਦੀ ਬੱਚੀ, ਜਿਸ ਦੇ ਜੀ ਪੰਦਰਾਂ ਦਿਨ ਪਹਿਲਾਂ ਸਗਾਈ ਹੋਈ ਸੀ ਤੇ ਦੋ ਮਹੀਨੇ ਬਾਅਦ ਵਿਆਹ ਸੀ, ਤੇ ਹੱਸਦੀ ਖੇਲਦੀ ਆ ਕੇ ਬਿਲਕੁਲ ਇਹਨਾਂ ਨੇ ਮੌਤ ਦੇ ਸੌਦਾਗਰਾਂ ਨੇ ਨਾਲ ਦੀ ਨਾਲ ਉਹਨਾਂ ਨੂੰ ਖਤਮ ਕਰਤਾ। ਤੇ ਅਸੀਂ ਤਾਂ ਇਨਸਾਫ ਮੰਗਦੇ ਹਾਂ ਸਰਕਾਰ ਤੋਂ, ਸਿਹਤ ਮੰਤਰੀ ਤੋਂ, ਸਾਰੇ ਪ੍ਰਸ਼ਾਸਨ ਤੋਂ। ਤੇ ਅਸੀਂ ਜਦ ਤੱਕ ਸਾਰਾ ਪਰਿਵਾਰ ਅਸੀਂ ਜਦ ਤੱਕ ਧਰਨੇ ਤੋਂ ਨਹੀਂ ਉਠਾਂਗੇ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਇਹਨੂੰ ਪਰਚਾ ਦਰਜ ਕਰਕੇ ਇਹਦਾ ਹਸਪੀਟਲ ਬੰਦ ਨਹੀਂ ਕਰਿਆ ਜਾਂਦਾ।
ਸਵਾਲ ਇਹ ਜ਼ਿਹਨ ਚ ਆਉਂਦਾ ਹੈ, ਜਦੋਂ ਤੁਸੀਂ ਬੱਚੀ ਤੁਹਾਡੀ ਢਿੱਲੀ ਸੀ, ਜਦੋਂ ਤੁਹਾਨੂੰ ਦੇਖਿਆ ਵੀ ਸਾਡੀ ਬੱਚੀ ਠੀਕ ਨਹੀਂ ਹੈ, ਤੁਸੀਂ ਹਸਪਤਾਲ ਤੋਂ ਛੁੱਟੀ ਲੈ ਕੇ ਕਿਉਂ ਗਏ ਜੀ?
ਬਿਲਕੁਲ ਨਹੀਂ ਜੀ, ਅਸੀਂ ਅਸੀਂ ਬਿਲਕੁਲ ਨਹੀਂ ਕੀਤੀ। ਅਸੀਂ ਤੇਈ ਤਰੀਕ ਨੂੰ ਡਿਸਚਾਰਜ ਵੇਲੇ ਹੀ ਕਿਹਾ ਸੀ ਬੱਚੀ ਠੀਕ ਨਹੀਂ ਹੈਗੀ, ਅਜੇ ਨਾ ਕਰੋ। ਇਹਨਾਂ ਨੇ ਜ਼ਬਰਦਸਤੀ ਡਿਸਚਾਰਜ ਕਰਿਆ। ਇਹਨਾਂ ਨੂੰ ਖੁਦ ਪਤਾ ਹੈ ਡਾਕਟਰ ਨੂੰ।
ਕੋਈ ਕਾਗਜ਼ ਸਾਈਨ ਕਰਾਏ ਤੁਹਾਡੇ ਕੋਲ ਉਸ ਟਾਈਮ ਇਹਨਾਂ ਨੇ ਜੀ, ਜਦੋਂ ਬੱਚੀ ਡਿਸਚਾਰਜ ਕੀਤੀ? ਔਰ
ਇਹ ਗੁੜੀਆ ਦੀ ਭੂਆ ਉੱਥੇ ਨਾਲ ਸੀ ਜੀ, ਕਾਗਜ਼ ਸਾਈਨ ਕਰਾਏ ਸੀ ਜੀ ਉਹਨਾਂ ਨੇ। ਇਹ ਪੜ੍ਹੇ ਲਿਖੇ ਨਹੀਂ ਜਿਹਨਾਂ ਅਸੀਂ ਤਾਂ ਮਤਲਬ ਦੇਖ ਕੇ ਸਾਰੀ ਐਮਰਜੈਂਸੀ ਇਸ ਤਰ੍ਹਾਂ ਦੀ ਕ੍ਰੀਏਟ ਹੋ ਗਈ। ਤੁਸੀਂ ਸਮਝੋ, ਇੱਕ ਬੱਚਾ ਜਿਹੜਾ ਜ- ਹੱਸਦਾ ਖੇਲਦਾ ਆਏ ਤੇ ਨਾਲ ਹੀ ਇੰਨੀ ਐਮਰਜੈਂਸੀ ਹੋ ਜਾਏ ਕਿ ਜਾਨ ਜਾਣ ਵਾਲੀ ਹੈ, ਤੇ ਬੰਦਾ ਕੀ ਕਰੇ? ਜਿਸ ਤਰ੍ਹਾਂ ਇਹ ਕਹਿੰਦੇ ਰਹੇ ਅਸੀਂ ਜਲਦੀ ਜਲਦੀ ਬਸ, ਰੈਫਰਲ ਵੀ ਇਹਨਾਂ ਨੇ ਖੁਦ ਹੀ ਕੀਤਾ, ਅਸੀਂ ਕਰਦੇ ਰਹੇ।
ਅਸੀਂ ਤੁਹਾਡੀ ਖਬਰ ਕਰੀ ਸੀ, ਉਸ ਤੋਂ ਬਾਅਦ ਡਾਕਟਰ ਸਾਹਿਬ ਦਾ ਪਹਿਲੂ ਲਿੱਤਾ ਸੀ। ਡਾਕਟਰ ਸਾਹਿਬ ਦਾ ਇਹ ਕਹਿਣਾ ਸੀ ਕਿ ਜਦੋਂ ਕੁੜੀ ਉਰ ਤੋਂ ਗਈ ਹੈ, ਠੀਕ ਸੀ, ਰਾਜੀ ਖੁਸ਼ੀ ਕੁੜੀ ਨੂੰ ਲੈ ਕੇ ਗਏ, ਉਸ ਤੋਂ ਬਾਅਦ ਕੁੜੀ ਨੂੰ ਪੀਲੀਆ ਹੋ ਜਾਂਦਾ ਹੈ।
ਬਿਲਕੁਲ, ਮੈਂ ਵੀ ਡਾਕਟਰ ਸਾਹਿਬ ਦੀ ਸਟੇਟਮੈਂਟ ਪੜ੍ਹੀ ਦੇਖੀ ਹੈ ਜੀ। ਬਿਲਕੁਲ, ਉਸ 'ਚ ਡਾਕਟਰ ਸਾਹਿਬ ਨੇ ਕਿਹਾ ਕਿ ਬਾਈ ਤਰੀਕ ਨੂੰ ਜਦੋਂ ਮੈਂ ਸਰਜਰੀ ਕੀਤੀ ਕੁਝ ਨਹੀਂ ਸੀ, ਤੇਈ ਨੂੰ ਚੌਵੀ ਨੂੰ ਦੁਬਾਰਾ ਆਉਂਦੇ ਆ, ਕਹਿੰਦੇ ਪੀਲੀਆ ਹੋ ਗਿਆ। ਤੇਈ ਨੂੰ ਡਿਸਚਾਰਜ ਕਰਦੇ ਆ ਤੇ ਤੇਈ ਨੂੰ ਕਿਹਾ ਭਾਈ ਸਾਹਿਬ ਇੱਕ ਚੀਜ਼ ਪੋਸੀਬਲ ਹੈ ਕਿ ਇੱਕ ਦਿਨ 'ਚ ਪੀਲੀਆ ਹੋ ਕੇ ਇੱਕ ਦਿਨ 'ਚ ਮ- ਸਾਰੇ ਆਰਗਨਸ ਫੇਲ ਹੋ ਕੇ ਬੱਚਾ ਮਰ ਜੇ, ਇੱਕ ਹੱਸਦਾ ਖੇਲਦਾ ਸਵਸਥ, ਅੱਜ ਤੱਕ ਜਿਹਦੀ ਕੋਈ ਮੈਡੀਕਲ ਹਿਸਟਰੀ ਨਾ ਹੋਏ ਪੁਰਾਣੀ? ਤਾਂ ਬਿਲਕੁਲ ਇਹ ਡਾਕਟਰ ਝੂਠ ਬੋਲ ਰਿਹਾ ਹੈ, ਇਹ ਮੰਨ ਨਹੀਂ ਰਿਹਾ। ਇਸ ਤੋਂ ਲਾਪਰਵਾਹੀ ਹੋਈ ਹੈ ਤੇ ਲਾਪਰਵਾਹੀ ਇੱਕ ਵਾਰ ਨਹੀਂ, ਲਾਪਰਵਾਹੀ ਸਾਲਾਂ ਤੋਂ। ਤੁਸੀਂ ਦੇਖੋ ਸਾਰੇ ਕੰਟੈਕਟ ਸਾਰੇ ਸੋਸ਼ਲ ਮੀਡੀਆ ਤੇ ਪਿਛਲੇ ਮਿਲਦੇ ਹੈ, ਕਿੰਨੀ ਵਾਰ ਇਸ ਹਸਪਤਾਲ ਦੇ ਬਾਹਰ ਧਰਨੇ ਲੱਗੇ ਆ ਇਸ ਮੌਤ ਦੇ ਸੌਦਾਗਰ ਦੇ ਖਿਲਾਫ। ਤੇ ਅੱਜ ਤੱਕ ਮੈਨੂੰ ਤਾਂ ਹੈਰਾਨ ਹੈ ਅਸੀਂ ਤਾਂ ਕਿ ਇੰਨੇ ਹਾਈ ਟੈਕ ਜ਼ਮਾਨੇ 'ਚ ਅੱਜ ਤੱਕ ਕਿਸ- ਕਿੱਦਾਂ ਕੋਈ ਕਾਰਵਾਈ ਅੱਜ ਤੱਕ ਇਸ ਤੇ ਨਹੀਂ ਹੋਈ।
ਇੱਥੇ ਪਰਸੋਂ ਦਾ ਵਾਕਿਆ, ਉਸ ਤੋਂ ਬਾਅਦ ਹਾਲੇ ਤੱਕ ਪੁਲਿਸ ਤੁਹਾਡੇ ਕੋਲ ਆ ਕੇ ਬਿਆਨ ਲੈ ਕੇ ਗਈ ਜਾਂ ਕਿਸ ਤਰ੍ਹਾਂ ਦਾ ਤੁਸੀਂ ਪੁਲਿਸ?
ਬਿਲਕੁਲ ਨਹੀਂ ਜੀ। ਦੇਖੋ, ਵਿਦ ਰਿਸਪੈਕਟ, ਜਿਹੜੇ ਆਪਣੇ ਵੱਲੋਂ ਕਾਰਵਾਈ ਕਰਾਣੀ ਹੁੰਦੀ ਹੈ ਪੋਸਟ ਪੋਸਟਮਾਰਟਮ ਵਾਸਤੇ ਜਾਂ ਉਸ ਵਾਸਤੇ, ਉਹ ਅਸੀਂ ਕਾਰਵਾਈ ਆਪ ਜਾ ਕੇ ਥਾਣੇ 'ਚ ਕਰਾਈ ਹੈ ਤੇ ਉਸੇ ਦਿਨ ਸੇਮ ਡੇ ਆਪਾਂ ਨੇ ਇਹਨਾਂ ਦੇ ਖਿਲਾਫ ਸ਼ਿਕਾਇਤ ਦਿੱਤੀ ਸੀ। ਪਰ ਤਿੰਨ ਦਿਨ ਤੋਂ ਸਾਡੇ ਕੋਲ ਐਸੀ ਕੋਈ ਖਬਰ ਨਹੀਂ ਆਈ ਕਿ ਇਸ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੋਈ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਅਸੀਂ ਕਿ ਪਰਚਾ ਦਰਜ ਕਰਕੇ ਇਸ ਡਾਕਟਰ ਨੂੰ ਗ੍ਰਿਫਤਾਰ ਕਰਾਇਆ ਜਾਵੇ ਤੇ ਇਹ ਹਸਪਤਾਲ ਨੂੰ, ਮੌਤ ਦੇ ਸੌਦਾਗਰ ਦੇ ਹਸਪਤਾਲ ਨੂੰ ਬੰਦ ਕੀਤਾ ਜਾਵੇ, ਤਾਲਾ ਲਾਇਆ ਜਾਵੇ, ਤਾਂ ਜੋ ਘੱਟੋ ਘੱਟ ਅੱਗੇ ਨੂੰ ਅੱਗੇ ਇਨਸਾਫ ਹੋ ਸਕੇ, ਤਾਂ ਕਿ ਸਾਡੇ ਜਾਨ ਗਈ ਹੈ, ਸਾਡੇ ਤੋਂ ਪਹਿਲਾਂ ਕਿੰਨੀ ਜਾਨਾਂ ਗਈਆਂ, ਤੇ ਅੱਗੇ ਨੂੰ ਤਾਂ ਘੱਟੋ ਘੱਟ ਕੋਈ ਗਰੀਬ ਬੰਦੇ, ਕੋਈ ਮਜਬੂਰ ਬੰਦੇ ਦੀ ਮਜਬੂਰੀ ਦਾ ਗਲਤ ਫਾਇਦਾ ਨਾ ਚੱਕਿਆ ਜਾਵੇ ਤੇ ਬਚ ਸਕੇ।
ਅਕਸਰ ਦੇਖਿਆ ਜਾਂਦਾ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ। ਜੇਕਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਕਿਸ ਤਰ੍ਹਾਂ ਦਾ ਪ੍ਰੋਟੈਸਟ ਤੁਸੀਂ ਕਰੋਗੇ?
ਅਸੀਂ ਬਿਲਕੁਲ ਸਾਰਾ ਪਰਿਵਾਰ ਇੱਥੇ ਮਰੇ ਆ ਜੀ।
ਮੈਂ ਉਰੇ ਮਰਾਂਗਾ ਜੀ, ਮੈਂ ਉਰੇ ਮਰਾਂਗਾ ਜੀ।